ਜੀ ਪੰਚਮੀ ਦਾ ਦਿਹਾੜਾ ਹੈ ਸੰਤਾਂ ਦਾ ਕਿਸ ਤਰ੍ਹਾਂ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਹਿਬ ਗੁਰੂ ਨਾਨਕ ਦੇ ਪਾਤਸ਼ਾਹ ਜੀ ਨੇ ਇਸ ਧਰਤੀ ਤੇ ਜਦੋਂ ਪ੍ਰਕਾਸ਼ ਧਾਰਿਆ ਤੇ ਬਹਿਮਾਂ ਤੇ ਭਰਮਾਂ ਦੇ ਵੀ ਜਿਹੜੇ ਉਸ ਵੇਲੇ ਦੇ ਲੋਕ ਵਰਨਵਾਦ ਤੇ ਵਖਵਾਦ ਵਿੱਚ ਵੰਡ ਹੋਏ ਸੀ ਸਾਰਿਆਂ ਨੂੰ ਸਤਗੁਰ ਜੀ ਨੇ ਪਵਿੱਤਰ ਗੁਰਬਾਣੀ ਦੇ ਨਾਲ ਜੋੜਿਆ ਇੱਕ ਓੰਕਾਰ ਦੇ ਸਿਧਾਂਤ ਨਾਲ ਜੋੜਿਆ ਕਿਉਂਕਿ ਸਿੱਖ ਨੂੰ ਆਦੇਸ਼ ਵੀ ਆ ਕਿ ਸਿੱਖ ਨੇ ਸਭ ਤੋਂ ਪਹਿਲਾਂ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਇਸ ਸਥਾਨ ਦੇ ਉੱਤੇ ਜਿੱਥੇ ਸਤਗੁਰਾਂ ਨੇ अनेਕਾਂ ਪ੍ਰਾਣੀਆਂ ਨੂੰ ਦੁੱਖ ਤੋਂ ਮੁਕਤ ਕੀਤਾ ਤੇ ਬਸੰਤ ਪੰਚਮੀ ਦਾ ਤਿਉਹਾਰ ਇੱਕ ਮੈਂ ਸਮਝਦਾ ਵੱਡਾ ਇਸ ਸਥਾਨ ਤੇ ਮਨਾਇਆ ਜਾਂਦਾ ਓ ਤਾਂ ਸਿੱਖ ਦੀ ਰੋਜ਼ ਵਾਰੀ ਸਤਗੁਰ ਜੀ ਨੇ ਕਿਹਾ ਤੇਰੀ ਰੋਜ਼ ਇਹ ਪੰਚਮੀ ਆ ਤੇ ਰੋਜ਼ ਇਹ ਤੇਰੀ ਬਸੰਤ ਆ ਬਾਰੇ ਮਹੀਨਾ ਕਿਉਂਕਿ ਉਹ ਤੋਂ ਬਾਅਦ ਜਦੋਂ ਰਤਮ ਮੌਲਦੀ ਆ ਉਸ ਵੇਲੇ ਸਤਗੁਰੂ ਜੀ ਨੇ ਹਰਕਾ ਨਾਮ ਤੇ ਆਏ ਕਿ ਹੋ ਹੋ ਹਰਿਆ ਭਾਈ ਇਹ ਮਨੁੱਖ ਨੂੰ ਸੰਦੇਸ਼ ਸਤਗੁਰੂ ਜੀ ਨੇ ਬਖਸ਼ਿਸ਼ ਕੀਤਾ ਸੀ ਕਿ ਜਿੱਥੇ ਰਤਮ ਮੌਲਦੀ ਉੱਥੇ ਤੇਰਾ ਅੰਦਰ ਜਿਹੜਾ ਇਹ ਵੀ ਅੰਦਰ ਨਾਮ ਦੀ ਜਿਹੜੀ ਵਰਖਾ ਸਤਗੁਰੂ ਜੀ ਕਿਰਪਾ ਤੇ ਬਖਸ਼ਿਸ਼ ਕਰਕੇ ਤੈਨੂੰ ਬਖਸ਼ਿਸ਼ ਕਰਨ ਸੋ ਇਹ ਵੱਡੇ ਇੱਕ ਪੁਰਬ ਦੇ ਰੂਪ ਦੇ ਵਿੱਚ ਇੱਥੇ ਹਮੇਸ਼ਾ ਇਹ ਜੋੜ ਮੇਲਾ ਇਹ ਮਨਾਇਆ ਜਾਂਦਾ ਇਹ ਸਾਰਾ ਸਤਗੁਰੂ ਜੀ ਨੇ ਸਾਨੂੰ ਪਵਿੱਤਰ ਸਿਧਾਂਤ ਜੋੜ ਮੇਲਿਆਂ ਦੇ ਰੂਪ ਵਿੱਚ ਬਖਸ਼ੇ ਕੀਤੇ ਸੀ ਚਾਹੇ ਸ਼ਹੀਦੀ ਜੋੜ ਮੇਲੇ ਹੋਣ ਤੇ ਚਾਹੇ ਦੂਸਰੇ ਤੇ ਜੋੜਨਾ ਕਿਹਦੇ ਨਾਲ ਹੈ ਉਹ ਸੱਚੇ ਦੇ ਨਾਲ ਸੱਚਾ ਸਤਗੁਰੂ ਜੀ ਨੇ ਇੱਕ ਓੰਕਾਰ ਤੋਂ ਲੈ ਕੇ 18 ਤੋਂ 20 ਸਹਿਬ ਸਤਗੁਰੂ ਸਿਰ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਜੋੜਨ ਦਾ ਸਤਗੁਰੂ ਜੀ ਨੇ ਆਦੇਸ਼ ਕੀਤਾ ਤੇ ਨਾਲ ਪੀਵੋ ਪੌਹਲ ਖੰਡੇ ਧਾਰ ਹੋਏ ਜਨਮ ਸਹੇਲਾ ਗੁਰਦਸ਼ਮ ਪਾਤਸ਼ਾਹ ਜੀ ਨੇ ਸਾਨੂੰ ਖੰਡੇ ਬਾਟੇ ਦੀ ਪੌਲ ਵੀ ਬਖਸ਼ੇ ਕੀਤੀ